ਇਸ ਹਸਨਤ ਇਹਨੂੰ ਐਵੇਂ ਬਾਰੀ ਤੌਰ ਤੇ ਹਤ ਕਤਨੀ ਨਾ ਸਮਝੇ ਇਹ ਹਕੀਕਤ ਹੈ ਕੋਈ ਗੁਰੂ ਰਾਮਦਾਸ ਮਹਾਰਾਜ ਨੂੰ ਅੰਦਰੋਂ ਸਿਮਰ ਕੇ ਵਿਖੇ ਤਾਂ ਨੂੰ ਗੁਰੂ ਰਾਮਦਾਸ ਮਹਾਰਾਜ ਪ੍ਰਤੱਖ ਵਰਤਦੇ ਬਾਬਾ ਸੱਤਾ ਬਲਵੰਣ ਜੀ ਨੇ ਕਿਹਾ ਜਿਨੀ ਤੂੰ ਸੇਵਿਆ ਭਾਉ ਕਰ ਸਿਮਰਨ ਦਾ ਜਿੱਤੇ ਕਰਨ ਦਾ ਇੱਕ ਸ਼ਰਤ ਰੱਖੀ ਕੰਡੀਸ਼ਨ ਹੈ ਭਾਉ ਦਾ ਅਰਥ ਪ੍ਰੇਮ ਸਿੱਖਾ ਪ੍ਰੇਮ ਨਾਲ ਭਾਵਨਾ ਨਾਲ ਸਿਮਰੀ ਫਿਰ ਤੂੰ ਇੱਕ ਪੀੜੀ ਦਾ ਭਲਾ ਕੀ ਮੰਗਦਾ ਹੈ ਕਈ ਪੀੜੀਆਂ ਤੱਕ ਗੁਰੂ ਰਾਮਦਾਸ ਤੇਰਾ ਭਲਾ ਕਰਦੇ ਬਸ ਲੋੜ ਹੈ ਕਿ ਭਵਨਾ ਨਾਲ ਸਿਮਰਿਏ ਜਿੱਦਣ ਭਾਉ ਪੈਦਾ ਹੋ ਗਿਆ ਉਦੋਂ ਸਾਧ ਸੰਗਤ ਉਹਨੂੰ ਪਾਰ ਉਤਾਰਨ ਦੀ ਜ਼ਿੰਮੇਵਾਰੀ ਗੁਰੂ ਦੀ ਹੈ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਗਰੀ ਬਸਾਈ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਨਗਰ ਬਸਾਇਆ ਨਾ ਉਦੋਂ ਬੁੰਝ ਤੋਂ ਵੱਧ ਤਰਨ ਦੇ ਕਾਰੀਗਰ ਲਿਆ ਕੇ ਮਹਾਰਾਜ ਨੇ ਸ਼ਹਿਰ ਵਿੱਚ ਬਸਾਇਆ ਹਰ ਬੰਦੇ ਨੂੰ ਕਿੱਤਾ ਮਿਲਿਆ ਕੰਮ ਮਿਲਿਆ ਹਰ ਬੰਦਾ ਆਕੇ ਰੋਜੀ ਕਮਾਉਣ ਲੱਗਾ ਸ਼੍ਰੀ ਅਮਰਸੱਤ ਸਹਿਬ ਜੇਲਮ ਦੇ ਇਲਾਕੇ ਵਿੱਚ ਇੱਕ ਗਰੀਬ ਬੰਦਾ ਰਹਿੰਦਾ ਹੈ ਘਰ ਦਾ ਦਿਲਦਰ ਨਹੀਂ ਮਿਟਦਾ ਉਨੇ ਹਲੇ ਦੋਲੇ ਰੋਲਾ ਪਾਇਆ ਮੈਂ ਤੇ ਦਲੇਦਰ ਤੋਂ ਦੁੱਖ ਤੋਂ ਗਰੀਬੀ ਤੋਂ ਦੁਖੀ ਹੋ ਗਿਆ ਐਦੇ ਨਾਲੋਂ ਚੰਗਾ ਤਾਂ ਮੌਤ ਚੰਗੀ ਐ ਕਿਸੇ ਨੇ ਕਿਹਾ ਭਲਿਆ ਤੇਰੀ ਰੋਟੀ ਰੋਜੀ ਨਹੀਂ ਚੱਲਦੀ ਸੁਣਿਆ ਗੁਰੂ ਅਮਰਦਾਸ ਮਹਾਰਾਜ ਜੀਆ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਕਹਿਣ ਉੱਤੇ ਸ੍ਰੀ ਅੰਮ੍ਰਿਤਸਰ ਸਹਿਬ ਵਸਾਇਆ ਉਹ ਨਗਰ ਵਿੱਚ ਚਲਾ ਜਾ ਉੱਥੇ ਸਾਰਿਆਂ ਨੂੰ ਰੋਜੀ ਮਿਲਦੀ ਉੱਥੇ ਕਈ ਤਰ੍ਹਾਂ ਦੇ ਕਾਰੀਗਰ ਵਸਾਏ ਨੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਉਹ ਬੰਦਾ ਰੋਜੀ ਦੀ ਭਾਲ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ ਦੇਖੋ ਪਹਿਲੀ ਉਹਦੀ ਨੀਡ ਸਿਰਫ ਰੋਜੀ ਹੈ ਕਿ ਮੇਰੀ ਰੋਟੀ ਰੋਜੀ ਚੱਲ ਜਾਏ ਜਦੋਂ ਉਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਿੱਚ ਆਇਆ ਜਿੱਥੇ ਜਗ੍ਹਾ ਮਿਲੀ ਬਾਕੀ ਲੋਕ ਵਸਰ ਹੈ ਸੰਨ ਉਹਨੇ ਵੀ ਸ਼ਾਨ ਪਾ ਲਈ ਸ਼ਾਨ ਕੁੱਲੀ ਪਾ ਕੇ ਪਰਿਵਾਰ ਰੱਖ ਲਿਆ ਜਿੱਥੇ ਬਾਜ਼ਾਰ ਬਣਿਆ ਉੱਥੇ ਉਹਨੇ ਬੋਰੀ ਵਿਸ਼ਾਕੇ ਛਾਬੜੀ ਲਾਈ ਘਰ ਗ੍ਰਸਤੀ ਦੇ ਮਿਰਚਾਂ ਮਸਾਲੇ ਸੌਦੇ ਖਰੀਦੇ ਨੇ ਸ਼ਾਬਾ ਲੱਗ ਕੇ ਸ਼ਾਬੜੀ ਲੱਗ ਕੇ ਬਹਿ ਗਿਆ ਅੱਜ ਪਹਿਲੇ ਦਿਨ 2 ਕ ਅੰਨੇ ਕਮਾਈ ਹੋਈ ਮਨ ਨੂੰ ਬੜੀ ਖੁਸ਼ੀ ਹੋਈ ਚਲੋ ਮੈਂ ਕੋਈ ਪੈਸਾ ਕਮਾਇਆ ਆਪਣੇ ਪਰਿਵਾਰ ਬੱਚੇ ਪਾਲਣ ਲੱਗ ਪਿਆ ਅੱਜ 2 ਅੰਨੇ ਕੱਲ 3 ਅੰਨੇ ਪਰਸੋਂ 4 ਅੰਨੇ ਉਹਦੀ ਕਮਾਈ ਸੱਜੇ ਸੱਜੇ ਪੈਸਾ ਬਣਨ ਲੱਗਾ ਰੋਜ਼ ਸੌਦੇ ਲਿਆਉਂਦਾ ਕਮਾਈ ਕਰਦਾ ਪਰਿਵਾਰ ਪਾਲਣ ਲੱਗ ਪਿਆ ਥੋੜੇ ਦਿਨ ਗੁਜ਼ਰ ਗਏ ਇੱਕ ਦਿਨ ਜਿੱਥੇ ਇਹ ਛਾਬੜੀ ਲੱਗ ਕੇ ਬੋਰੀ ਵਿਛਾ ਕੇ ਛਾਬਾ ਰੱਖ ਕੇ ਬੈੰਦਨ ਉੱਥੋਂ ਧੰਨ ਗੁਰੂ ਰਾਮਦਾਸ ਮਹਾਰਾਜ ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਸਿੱਖਾਂ ਨਾਲ ਗੁਜ਼ਰ ਗਏ ਜਦੋਂ ਮਹਾਰਾਜ ਉੱਥੋਂ ਲੰਘ ਗਏ ਜਿਹੜੇ ਬਾਕੀ ਦੁਕਾਨਦਾਰ ਪਹਿਲਾਂ ਛਾਬਣੀਆਂ ਲਾਉਂਦੇ ਸਨ ਉੱਠ ਕੇ ਅਦਮ ਨਾਲ ਖੜ ਗਏ ਇਤੋਂ ਪਹਿਲਾਂ ਕਿ ਇਹ ਬੰਦਾ ਉੱਠ ਕੇ ਮੱਥਾ ਟੇਕ ਕੇ ਗੁਰੂ ਰਾਮਦਾਸ ਮਹਾਰਾਜ ਅੱਗੇ ਲੰਘ ਗਏ ਇਹਨੇ ਪੁੱਛਿਆ ਨਾਲ ਦੇਨ ਕੌਣ ਨੇ ਨਾਲ ਵਾਲੇ ਨੇ ਕਿਹਾ ਤੈਨੂੰ ਨਹੀਂ ਪਤਾ ਇਹੀ ਤਾਂ ਸੋਢੀ ਸੁਲਤਾਨ ਪਾਤਸ਼ਾਹ ਗੁਰੂ ਰਾਮਦਾਸ ਸ। ਇਹੋ ਤੇ ਧੰਨ ਗੁਰੂ ਰਾਮਦਾਸ ਹਨ। ਬਸ ਇੰਨਾ ਸੁਣ ਕੇ ਪਿੱਛੋਂ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕੀਤੇ। ਮਨ ਚ ਆਇਆ ਮਨਾ ਜੇ ਪਹਿਲਾਂ ਪਤਾ ਲੱਗ ਜਾਂਦਾ ਮੈਂ ਪਹਿਲਾਂ ਅਦਬ ਵਿੱਚ ਖੜਾ ਹੋ ਜਾਂਦਾ ਜੇ ਪਹਿਲਾਂ ਪਤਾ ਲੱਗਦਾ ਗੁਰੂ ਰਾਮਦਾਸ ਨੇ ਤੇ ਮੈਂ ਮੱਥਾ ਢੇਕ ਲੈਂਦਾ ਮਨ ਚ ਬੜੇ ਖਿਆਲ ਆਏ ਪਰ ਇਹਨੇ ਪਿੱਛੋਂ ਦਰਸ਼ਨ ਕਰਕੇ ਉਹ ਮਨ ਦੇ ਅੰਦਰ ਖਿਆਲ ਹੱਥ ਜੋੜੇ ਆਪਣੀ ਫਿਰ ਸ਼ਾਬੜੀ ਲਾ ਕੇ ਰਹਿ ਗਿਆ। ਅਗਲੇ ਦਿਨ ਜਦੋਂ ਤੁਹਾਨੂੰ ਗੁਰੂ ਰਾਮਦਾਸ ਮਹਾਰਾਜ ਉਧਰੋਂ ਆ ਗਏ ਨਾ ਨਾਲ ਵਾਲੇ ਨੇ ਇਸ਼ਾਰਾ ਕਰਕੇ ਕਿਹਾ ਭਾਈ ਉਹ ਵੇਖ ਗੁਰੂ ਰਾਮਦਾਸ ਮਹਾਰਾਜ ਅੱਜ ਫਿਰ ਆ ਰਹੇ ਨੇ ਅੱਜ ਦੂਰੋਂ ਵੇਖਿਆ ਤੇ ਉੱਠ ਕੇ ਖੜਾ ਹੋ ਗਿਆ ਅੱਜ ਮੱਥਾ ਟੇਕਣਾ ਹੈ ਕੱਲ ਗੁਰੂ ਰਾਮਦਾਸ ਮਹਾਰਾਜ ਲੰਘੇ ਅੱਜ ਤੇ ਮੱਥਾ ਟੇਕਣਾ ਹੀ ਟੇਕਣਾ ਜਦੋਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਛਾਪੜੀ ਅੱਗੇੋਂ ਬਾਜ਼ਾਰ ਚੋਂ ਲੰਘਣ ਲੱਗੇ ਇਨੇ ਦੋਵੇਂ ਹੱਥ ਜੋੜ ਕੇ ਸਿਰ ਝੁਕਾ ਕੇ ਮੱਥਾ ਟੇਕਿਆ ਗੁਰੂ ਰਾਮਦਾਸ ਮਹਾਰਾਜ ਇਹਦੀ ਸ਼ਾਹਬਰੀ ਕੋਲ ਖਲੋ ਗਏ ਇਹਦੇ ਵੱਲ ਵੇਖ ਕੇ ਕਹਿੰਦੇ ਨੇ ਭਾਈ ਕਿਦਾਂ ਕਾਰੋਵਰ ਠੀਕ ਚੱਲਦਾ ਹੈ ਕਿਉਂਕਿ ਕਈ ਤਰ੍ਹਾਂ ਦੇ ਕਾਰੀਗਰ ਵਸਾਏ ਮਹਾਰਾਜ ਕਦੇ ਤਨਾ ਹੀ ਬਾਜ਼ਾਰ ਵਿੱਚ ਗੇੜਾ ਮਾਰਦੇ ਅੱਜ ਜਦੋਂ ਉਹਨੂੰ ਪੁੱਛਦੇ ਕਹਿੰਦੇ ਭਾਈ ਕਿਦਾਂ ਕਾਰੋਵਰ ਤੇਰਾ ਠੀਕ ਚੱਲਦਾ ਹੈ ਕਹਿੰਦਾ ਮਹਾਰਾਜ ਬਹੁਤ ਵਧੀਆ ਚੱਲਦਾ ਹੈ ਮਹਾਰਾਜ ਬੱਚੇ ਭੁੱਖ ਨਾ ਤੜਫਦੇ ਸਨ ਰੋਟੀ ਲੱਗ ਗਈ ਰੋਜੀ ਪੈਗੇ ਮਹਾਰਾਜ ਤੁਹਾਡੀ ਕਿਰਪਾ ਨਾਲ ਮੈਂ ਦੋ ਅੰਨੇ ਕਮਾ ਕੇ ਰੋਜੀ ਕਮਾਉਣ ਲੱਗ ਪਿਆ। ਸ੍ਰੀ ਗੁਰੂ ਰਾਮਦਾਸ ਮਹਾਰਾਜ ਬੋਲੇ ਕਹਿੰਦੇ ਫਿਰ ਅੱਜ ਕਿੰਨਾ ਕੁ ਕਮਾਇਆ ਹੈ? ਕਿਨੇ ਦਫਾ ਦਾ ਬੋਰੀ ਥੱਲਿਓਂ ਪੈਸੇ ਕੱਢੇ? ਚਾਰ ਪੰਜ ਅੰਨੇ ਹੱਥ ਦੀ ਤਲੀ ਤੇ ਧਰ ਕੇ ਕਹਿੰਦਾ ਮਹਾਰਾਜ ਅੱਜ ਇੰਨੇ ਕੁ ਹੁਣ ਤੱਕ ਕਮਾ ਲਏ ਨੇ। ਇੰਨੀ ਕਬਟਕ ਹੋਈ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਦੋਵੇਂ ਹੱਥ ਕਰਕੇ ਕਿਹਾ ਲਿਆ ਭਾਈ ਤੇਰੀ ਬਟਕ ਸੇਵਾ ਵਿੱਚ ਪਾ ਦਈਏ। ਕੰਮ ਦੇ ਹੱਥਾਂ ਨਾਲ ਪੈਸੇ ਗੁਰੂ ਦੇ ਹੱਥ ਤੇ ਰੱਖ ਦਿੱਤੇ ਇੱਕ ਪਾਸਿਓਂ ਮਨ ਸ਼ੁਕਰਾਨਾ ਕਰਦਾ ਹੈ ਦੂਜੇ ਪਾਸੇ ਮਨ ਕਹਿੰਦਾ ਕਾਹਦਾ ਮੱਥਾ ਟੇਕਿਆ ਬਾਕੀਆਂ ਕੋਲੋਂ ਤਾਂ ਲੈ ਨਹੀਂ ਮੇਰੇ ਕੋਲੋਂ ਸਾਰੇ ਪੈਸੇ ਲੈ ਤਾ ਇੱਕ ਮਨ ਕਹਿੰਦਾ ਵੀ ਚਲੋ ਪੈਸੇ ਦੇ ਦਿੱਤੇ ਨੇ ਸੇਵਾ ਦੂਜਾ ਮਨ ਅੰਦਰੋਂ ਕਹਿ ਰਿਹਾ ਸਾਰੇ ਪੈਸੇ ਚਲੇ ਗਏ ਨੇ ਗੁਰੂ ਰਾਮਦਾਸ ਮਹਾਰਾਜ ਅੱਜ ਸਾਰੀ ਬਟਕ ਲੈ ਗਈ ਮਨ ਦੇ ਅੰਦਰ ਐ ਸੋਚਦਾ ਮਨ ਨੂੰ ਕਹਿੰਦਾ ਚਲੋ ਕਰਾਇਆ ਹੀ ਸਹੀ ਕਿਉਂਕਿ ਮਾਨੇ ਨਾ ਇਹ ਬੜਾ ਕੋਈ ਸੋਚਦਾ ਤੁਸੀਂ ਆਪਣੇ ਮਨ ਤੇ ਕਦੇ ਵਿਚਾਰ ਕਰਕੇ ਵੇਖਿਓ ਇਹ ਮਨ দান ਦੇਣ ਲੱਗਿਆਂ ਬਹੁਤ ਕੋਈ ਸੋਚਦਾ ਹੈ ਪਹਿਲਾਂ ਵੇਖਦਾ ਕਿੰਨਾ দান ਨਮ ਕਈ ਵਾਰ ਤਾਂ ਜਦੋਂ ਸਮਾਗਮ ਹੁੰਦੇ ਨਾ ਕਿਸੇ ਦੀ ਦੁਕਾਨ ਤੇ ਪਰਚੀ ਕੱਟਣ ਜਾਣ ਜਾਂ ਉਦਾਂ ਕਹੀਏ ਭਾਈ ਆ ਸੇਵਾ ਆਪਾਂ ਸਮਾਗਮ ਕਰਾ ਰਹੇ ਮਾਫ ਕਰਿਓ ਗੁੱਸਾ ਵੀ ਨਾ ਕਰਿਓ ਬੰਦਾ ਪਹਿਲਾਂ ਪਰਚੀਆਂ ਵੇਖਦਾ ਵੀ ਦੂਜੇ ਨੇ ਕਿੰਨੇ ਕਟਾਇਰ ਨੇ ਫਲਾਨੇ ਨੇ ਕਿੰਨੇ ਦਿੱਤੇ ਨੇ ਦਾਨ ਦੇਣ ਲੱਗਿਆ ਦੂਜਿਆਂ ਵੱਲ ਵੇਖਦਾ ਅੱਜ ਐਹੀ ਉਹ ਗੱਲ ਇਹਦੀ ਹੋਈ ਬਾਕੀਆਂ ਕੋਲੋਂ ਲੈ ਨਹੀਂ ਮੇਰੇ ਕੋਲੋਂ ਲੈ ਗਏ ਫਿਰ ਮਨ ਕਹਿੰਦਾ ਚਲੋ ਕੋਈ ਨਹੀਂ ਕਰਾਇਆ ਹੀ ਸਹੀ ਇੱਕ ਮਨ ਕਹਿੰਦਾ ਕੋਈ ਨਹੀਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਚ ਰੋਜੀ ਪਈ ਹੈ ਫਿਰ ਕੀ ਹੋ ਗਏ ਇੱਕ ਦਿਨ ਲੈ ਗਏ ਪੈਸੇ ਮਨ ਨੂੰ ਸਮਝਾ ਲਿਆ ਅਗਲੇ ਦਿਨ ਸ਼ਾਬਰੀ ਲਾਂਕੇ ਬੈਠਾ ਕਹਿੰਦੇ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਅਗਲੇ ਦਿਨ ਵੀ ਇਧਰੋਂ ਲੰਘ ਗਏ ਇਹਦੀ ਛਾਪੜੀ ਕੋਲ ਰੁੱਕ ਕੇ ਕਹਿੰਦੇ ਪੁਰਖਾ ਕਿਵੇਂ ਠੀਕ ਐ ਦੱਸ ਬਈ ਅੱਜ ਕਿੰਨਾ ਕਬੱਟਿਆ ਇਹਨੇ ਪੈਸੇ ਕੱਢੇ ਮਹਾਰਾਜ ਅੱਜ ਐਨੇ ਕਬੱਟੇ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਲਿਆ ਫਿਰ ਅੱਜ ਵੀ ਤੇਰੀ ਸੇਵਾ 'ਚ ਪੈਸੇ ਪਾ ਦੇਈਏ ਅੱਜ ਵੀ ਤੇਰੀ ਬਟਕ ਸੇਵਾ 'ਚ ਪਾ ਦੇਈਏ ਅੱਜ ਪੈਸੇ ਦੇਣ ਲੱਗਿਆਂ ਹਿਚਕ ਝਾਇਆ ਨਹੀਂ ਮਾਇਆ ਦੇ ਦਿੱਤੀ ਅੰਦਰੋਂ ਮਨ ਸਬਰ ਨਾਲ ਕਹਿੰਦਾ ਮਨਾ ਤੇਰੇ ਭਾਗ ਵੱਡੇ ਨੇ ਉਹ ਤੇ ਤੋਂ ਗੁਰੂ ਰਾਮਦਾਸ ਮੰਗ ਕੇ ਲੈ ਗਏ ਇੱਕ ਬੇਨਤੀ ਸਮਝੋ ਮਾਨੀ ਐ ਇਹਨੂੰ ਬਾਣੀ ਨਾਲ ਜੋੜ ਦੋਂਗੇ ਇਹਨੇ ਪੋਜ਼ਿਟਿਵ ਸੋਚਣ ਲੱਗ ਪੈਣਾ ਇਹਨੂੰ ਸੰਸਾਰ ਨਾਲ ਜੋੜ ਦੋਂਗੇ ਨੇ ਨੈਗੇਟਿਵ ਸੋਚਣਾ ਇੱਕ ਮਨ ਕਹਿੰਦਾ ਘਾਟਾ ਪੈ ਜਾਂਦਾ ਉਹ 네ਗੇਟਿਵ ਹੈ ਇੱਕ ਮਨ ਬਾਣੀ ਨਾਲ ਸ਼ਬਦ ਨਾਲ ਜੁੜੇਗਾ ਤੋਡਾ ਹੀ ਮਨ ਕਹਿਣ ਲੱਗ ਜਾਏਗਾ ਕਿ ਵੱਡੇ ਭਾਗ ਨੇ ਮਿੱਤੋਂ ਗੁਰੂ ਨੇ ਸੇਵਾ ਲਈ ਨਹੀਂ ਤੇ ਸਜਣੋਂ ਸੇਵਾ ਕਿਸੇ ਤੋਂ ਵੀ ਲੈ ਸਕਦਾ ਇੱਕ ਗੱਲ ਯਾਦ ਰੱਖਿਓ ਸੇਵਾ ਕਦੇ ਰੁਕਦੀ ਨਹੀਂ ਤੁਸੀਂ ਨਾ ਦਿਓ ਤੇ ਸੇਵਾ ਕਦੇ ਨਹੀਂ ਰੁਕੇਗੀ ਸੇਵਾ ਚੱਲਦੀ ਰਹੇਗੀ ਪਰ ਸੱਜਣੋ ਜੇ ਅੰਦਰੋਂ ਪੋਜ਼ਿਟਿਵ ਵਿਚਾਰ ਸ਼ੁਰੂ ਹੋ ਜਾਣ ਫਿਰ ਮਨ ਸ਼ੁਕਰਾਨੇ ਚ ਕਹਿੰਦਾ ਵੱਡੇ ਭਾਗ ਮੇਤੋਂ ਗੁਰੂ ਨੇ ਸਿਰ ਦਿੱਤੀ ਕਿਉਂਕਿ ਸੇਵਾ ਤਾਂ ਕਿਸੇ ਤੋਂ ਵੀ ਗੁਰੂ ਲੈ ਸਕਦਾ ਅੱਜ ਇਹਦਾ ਮਨ ਪੋਜ਼ਿਟਿਵ ਸੋਚਣ ਲੱਗ ਪਿਆ ਤੀਜੇ ਦਿਨ ਗੁਰੂ ਰਾਮਦਾਸ ਸਾਹਿਬ ਨੇ ਫਿਰ ਵੀ ਬਟਕ ਲਈ ਸਾਖੀਕਰ ਇਤਿਹਾਸ ਕਹਿੰਦਾ ਚਾਰ ਦਿਨ ਗੁਰੂ ਰਾਮਦਾਸ ਮਹਾਰਾਜ ਜਿੱਤੋਂ ਸਾੜੀ ਬਟਕ ਲੈਂਦੇ ਰਹੇ ਜਦੋਂ ਪੰਜਵੇਂ ਦਿਨ ਆਹੇ ਨਾ ਅੱਜ ਗੁਰੂ ਰਾਮਦਾਸ ਮਹਾਰਾਜ ਰੁਕ ਗਏ ਅੰਤਰਜਾਮੀ ਨੇ ਪਾਤਸ਼ਾਹ ਨੇ ਕਿਹਾ ਲਿਆ ਭਾਈ ਅੱਜ ਕੀ ਬਟਿਆ ਹੈ ਅੱਜ ਹੱਥ ਜੋੜ ਕੇ ਅੱਖਾਂ ਪਰ ਕੇ ਖਲੋ ਗਿਆ ਮਹਾਰਾਜ ਅੱਜ ਨਾ ਮੇਰੇ ਛਾਬੇ ਵਿੱਚ ਕੁਝ ਹੈ ਨਾ ਮੇਰੇ ਖਿਸੇ ਵਿੱਚ ਕੁਝ ਹੈ ਮਹਾਰਾਜ ਛਾਬੇ ਵਿੱਚ ਸੋਦੇ ਨਹੀਂ ਤੇ ਖਿਸੇ ਵਿੱਚ ਪੈਸੇ ਨਹੀਂ ਪੈਸੇ ਹੁੰਦੇ ਤੇ ਮੈਂ ਸੋਦੇ ਲਿਆਉਣੇ ਸੀ ਮਹਾਰਾਜ ਨਾ ਅੱਜ ਖਿਸੇ ਵਿੱਚ ਕੁਝ ਹੈ ਨਾ ਛਾਬੇ ਵਿੱਚ ਕੁਝ ਹੈ ਅੱਜ ਮੇਰੇ ਹੱਥ ਖਾਲੀ ਨੇ ਅੱਜ ਗੁਰੂ ਰਾਮਦਾਸ ਮਹਾਰਾਜ ਖੁਸ਼ ਹੋ ਕੇ ਉਹ ਜੁੜੇ ਹੋਏ ਹੱਥਾਂ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ ਹੱਥ ਪਕੜ ਕੇ ਬਾਦਸ਼ਾਹ ਪੁੱਛਦੇ ਤੇਰਾ ਨਾਮ ਕੀ ਹੈ ਆ ਹੁਣ ਬੇਨਤੀ ਧਿਆਨ ਨਾਲ ਸਮਝਿਓ ਚਾਰ ਦਿਨ ਸੇਵਾ ਲਈ ਜਿੱਦਣ ਪੰਜਵੇਂ ਦਿਨ ਕਿਹਾ ਨਾ ਛਾਬੇ ਵਿੱਚ ਕੁਝ ਹੈ ਨਾ ਖਿਸੇ ਵਿੱਚ ਕੁਝ ਹੈ ਜਿੱਦਣ ਉਹ ਹੱਥੋਂ ਤੇ ਖਾਲੀ ਛਿਸੇੋਂ ਛਾਬੇੋਂ ਖਾਲੀ ਹੋ ਗਿਆ ਉਦਣ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਨਾਮ ਕੀ ਹੈ ਦੱਸ ਪਹਿਲਾਂ ਨਹੀਂ ਪੁੱਛਿਆ ਨਾਮ ਕੀ ਚਾਰ ਦਿਨ ਸੇਵਾ ਲੈਂਦੇ ਰ ਪਹਿਲਾਂ ਨਾਮ ਨਹੀਂ ਪੁੱਛਿਆ ਜਿੱਦਣ ਉਹਨੇ ਕਿਹਾ ਮਹਾਰਾਜ ਅੱਜ ਮੇਰੇ ਕੋਲ ਕੁਝ ਵੀ ਨਹੀਂ ਉਦਣ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਾਮ ਪੁੱਛਿਆ ਇਹ ਗੱਲ ਯਾਦ ਰੱਖਿਓ ਜਿੰਨੀ ਦਿਨ ਬੰਦਾ ਕਹਿੰਦਾ ਰਹੇ ਨੇਰਾ ਮੇਰਾ ਮੇਰਾ ਉੰਨੀ ਦਿਨ ਗੁਰੂ ਕਦੇ ਨਾਮ ਨਹੀਂ ਪੁੱਛਦਾ ਜਿੱਦਣ ਇਹ ਕਹਿਣ ਲੱਗਦਾ ਮੇਰਾ ਮੁੱਜ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਉਦਣ ਨਾਮ ਲਿਖਣਾ ਸ਼ੁਰੂ ਹੋ ਜਾਂਦਾ ਪਰ ਆਪਣੇ ਮਨਾਂ ਦੀ ਇਹ ਹਾਲਤ ਹੈ ਆਪਾਂ ਪੈਸੇ ਦੇ ਕੇ ਲਖਾਈ ਦਾ ਔਰ ਫਿਰ ਅਖੀਰ ਤੇ ਆਸ ਰੱਖੀ ਦੀ ਮੇਰਾ ਨਾਮ ਕਦੋਂ ਬੋਲਣੇ ਮੇਰੇ ਪੈਸੇ ਕਦੋਂ ਬੋਲਣੇ ਨੇ ਜਿੱਦ ਤੇ ਸੰਗਤ ਵਿੱਚ ਨਾ ਬੋਲੋ ਨਾ ਕਿਸੇ ਦੇ ਵੱਡੇ ਪੈਸੇ ਤੇ ਮੌਫ ਕਰਿਓ ਉਹ ਫਿਰ ਬਾਅਦ ਵਿੱਚ ਕਹਿਣ ਲੱਗ ਜਿੰਦਾ ਚੋਰ ਇਕੱਠੇ ਹੋਏ ਆ ਖਾ ਗਏ ਨੇ ਕਿਉਂ ਉਹਦਾ ਨਾਮ ਨਹੀਂ ਬੋਲਿਆ ਇਹ ਗੱਲ ਯਾਦ ਰੱਖਿਓ ਚਾਰ ਦਿਨ ਗੁਰੂ ਰਾਮਦਾਸ ਸਾਹਿਬ ਸੇਵਾ ਲੈਂਦੇ ਰਹੇ ਮਾਇਆ ਲੈ ਕੇ ਨਾਂ ਨਹੀਂ ਪੁੱਛਿਆ ਜਿੱਦਣ ਉਹਨੇ ਕਿਹਾ ਅੱਜ ਮੇਰੇ ਕੋਲ ਕੁਝ ਵੀ ਨਹੀਂ ਉਹ ਦਿਨ ਫਿਰ ਨਾਮ ਪੁੱਛਿਆ ਹੁਣ ਦੱਸ ਭਾਈ ਤੇਰਾ ਨਾਮ ਕੀ ਹੈ ਜਿੱਦਣ ਸਿੱਖ ਕਵੇ ਕਿ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ ਜੋ ਕੁਸ਼ਕੀਆਂ ਸੋ ਹਰ ਕੀਆ ਪਇਓ ਕਵੀਰ ਕਬੀਰ ਉਦਣ ਗੁਰੂ ਨਾਮ ਪੁੱਛਦਾ ਜਿੱਦਣ ਕਵੇ ਮੈਂ ਨਹੀਂ ਕੁਝ ਵੀ ਕੀਤਾ ਅੱਜ ਗੁਰੂ ਰਾਮਦਾਸ ਮਹਾਰਾਜ ਉਹਦੇ ਹੱਥ ਪਕੜ ਕੇ ਕਹਿੰਦੇ ਨਾਮ ਕੀ ਹੈ ਕਹਿੰਦੇ ਮਹਾਰਾਜ ਮੇਰਾ ਨਾਮ ਸੋਮਾ ਹੈ ਗੁਰੂ ਰਾਮ ਦਾ ਸਮਹਰਨ ਕਹ ਸੋਮੇ ਥੋੜੀ ਕਦੇ ਸੁੱਕਦੇ ਨੇ ਸੋਮਾ ਉਹ ਹੁੰਦੇ ਜਿੱਥੋਂ ਪਾਣੀ ਦਾ ਚਸ਼ਮਾ ਫੁੱਟਦਾ ਬਾਦਸ਼ਾਹ ਕਹਿੰਦੇ ਸੋਮੇ ਕਿੱਥੇ ਸੁੱਕਦੇ ਨੇ ਨਾ ਸੋਮਾ ਸੁੱਕਦੇ ਨਾ ਸੋਮਾ ਕਦੇ ਮੁੱਕਦੇ ਉਹ ਤੂੰ ਕੱਲਾ ਸੋਮਾ ਨਹੀਂ ਭਾਈ ਤੂੰ ਤਾਂ ਸੋਮਾ ਸ਼ਾ ਸ਼ਾਹਾਂ ਦਾ ਸ਼ਾਹ ਬੇਪਰਵਾਹ ਨਾਲ ਆ ਵੀ ਖਤਾਬ ਸੁਮ ਸ਼ਾਹ ਸ਼ਾਹਾਂ ਦਾ ਸ਼ਾਹ ਬੇਪਰਵਾਹ ਉਦਣ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਸਾਧ ਸੰਗਤ ਉਹੀਓ ਫਿਰ ਭਾਈ ਸੁਮ ਸ਼ਾਹ ਵਗੇ ਸ਼ਾਹਾਂ ਦਾ ਸ਼ਾਹ ਬਣਿਆ ਔਰ ਪੀੜੀ ਦਰ ਪੀੜੀ ਅੱਜ ਤੱਕ ਉਹਦੇ ਪਰਿਵਾਰ ਦੇ ਲੋਕਾਂ ਨੂੰ ਲੋਕ ਸ਼ਾਹ ਕਹਿੰਦੇ ਨੇ ਦਿੱਲੀ ਚ ਵੀ ਪਰਿਵਾਰ ਰਹਿੰਦਾ ਇੰਗਲੈਂਡ ਵੀ ਰਹਿੰਦੇ ਨੇ ਸਾਧ ਸੰਗਤ ਅੱਜ ਤੱਕ ਲੋਕਾਂ ਨੂੰ ਸ਼ਾਹ ਕਹਿੰਦੇ ਨੇ ਜਿਨ੍ਹਾਂ ਨੂੰ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ ਪੀੜੀਆਂ ਤੱਕ ਫਿਰ ਸਭ ਕੋ ਚੱਲਦਾ ਹੈ ਤੁਹਾਨੂੰ ਗੁਰੂ ਰਮਦਾਸ ਮਹਾਰਾਜ ਨੂੰ बस ਇੱਕੋ ਹੀ ਸ਼ਰਤ ਹੈ ਕਿਤੇ ਭਾਉ ਕਰਕੇ ਪ੍ਰੇਮ ਕਰਕੇ ਸਿਮਰ ਲਈਏ ਉਹਦੇ ਵਾਸਤੇ ਵੀ ਗੁਰੂ ਅੱਗੇ ਅਰਦਾਸ ਕਰਨੀ ਪੈਣੀ ਮਹਾਰਾਜ ਅਸੀਂ ਪ੍ਰੇਮ ਨਾਲ ਸਿਮਰ ਸਕੀਏ ਸਾਡੇ ਤੇ ਕਿਰਪਾ ਕਰੋ ਕਿਉਂਕਿ ਆਪਨੀ ਸੇ ਮਰ ਸਕਦੇ ਜੇ ਮੈਂ ਕਵਨ ਵੀ ਮੈਂ ਸਿਮਰਨ ਕਰ ਲਾਂਗਾ ਤੁਸੀਂ ਕਰ ਲਓ ਆਪਣੇ ਆਪ ਨਹੀਂ ਸਿਮਰਨ ਲਈ ਵੀ ਅਰਦਾਸ ਕਰਨੀ ਪੈਣੀ ਮਹਾਰਾਜ ਅਸੀਂ ਪ੍ਰੇਮ ਨਾਲ ਸਿਮਰ ਸਕੀਏ ਧੰਨ ਧੰਨ RAM DAS GUR ਜਿਨ ਸਿਰਿਆ ਤਿਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਹੈ ਧਾਰਿਆ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰਨ ਨਮਸਕਾਰਿਆ ਜਿਨੀ ਤੋ ਸੇਵਿਆ ਭਾਉ ਕਰ ਸੇ ਤੁਧ ਪਾਰੋ ਤਾਰੋ ਜਿਨੀ ਪ੍ਰੇਮ ਨਾਲ ਸਿਮਰਿਆ ਆਓ ਇੱਕ ਵਾਰ ਆਪਣਾ ਮਨ ਟਕਾਓ ਪਹਿਲੀ ਗੱਲ ਤਾਂ ਆਪਾਂ ਬਹੁਤ ਕੁਝ ਚੱਕੀ ਫਿਰਦੇ ਕਬੀਰ ਸਾਧੂ ਕੋਲ ਮਿਲਣੇ ਜਾਈਏ ਸਾਥ ਨਾ ਲੀਜੇ ਕੋਈ ਆਪਣਾ ਗਿਆਨ ਆਪਣਾ ਤਨਵਾਨ ਹੋਣ ਦਾ ਮਾਣ ਸਭ ਕੁਝ ਪਿੱਛੇ ਛੱਡ ਕੇ ਆਉਣਾ ਪੈਂਦਾ ਇੱਥੇ ਆ ਕੇ